ਬਾਈ ਜੀ ਸਤਿ ਸ੍ਰੀ ਅਕਾਲ। ਇਸ ਟਾਈਮ ਅਸੀਂ Harchandpura ban ਤੇ ਖੜੇ ਹਾਂ। ਜਿਹੜਾ ਵੀਹ ਫੁੱਟ ਦਾ ਪਾੜ ਪੈ ਗਿਆ ਸੀ ਉਹ ਲਗਭਗ ਕੰਟਰੋਲ ਕਰ ਲਿਆ ਸੰਗਤ ਨੇ। ਸੰਗਤ ਬਹੁਤ ਪਹੁੰਚਦੀ ਹੈ ਬਾਈ, ਆਪਣੇ ਜਿਹੜੇ ਪੰਜਾਬੀ ਨੇ ਹਿੰਮਤ ਵਾਲੇ ਨੇ, ਮਿੰਟੋ ਮਿੰਟ ਪਹੁੰਚਦੇ ਨੇ ਬਾਈ, ਕਿਉਂਕਿ ਸਾਰਿਆਂ ਦੀ ਨਿਗਾਹ ਜਿਹੜੀ ਘੱਗਰ ਤੇ ਟਿਕੀ ਹੋਈ ਆ। ਜਿਹੜੇ ਬੰਦੇ ਵੀਡੀਓ ਬਣਾਉਣ ਵਾਲੇ ਨੇ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬਾਈ ਬੇਨਤੀ ਕਰਦਾ, ਦੇਖ ਲਓ ਹੱਥ ਬੰਨ੍ਹ ਤੇ ਬਾਈ, ਝੂਠੀ ਖਬਰ ਨਾ ਫੈਲਾਇਆ ਕਰੋ, ਸਹੀ ਖਬਰ ਫੈਲਾਇਆ ਕਰੋ, ਕਿਉਂਕਿ ਸਾਰੇ ਬੱਚੇ, ਬਜ਼ੁਰਗ, ਮਾਤਾ ਭੈਣਾਂ ਦੀ ਇਸ ਟਾਈਮ ਜਿਹੜੀ ਨਿਗਾਹ ਘੱਗਰ ਦੇ ਘੱਗਰ ਤੇ ਟਿਕੀ ਹੋਈ ਆ, ਕਿਉਂਕਿ ਜਿਹੜਾ ਪੂਰਾ ਖੌਫ ਦਾ ਮਾਹੌਲ ਬਣਿਆ ਹੋਇਆ, ਫਸਲਾਂ ਦਾ ਨੁਕਸਾਨ ਆ, ਘਰਾਂ ਦਾ ਨੁਕਸਾਨ ਆ, ਇਸ ਕਰਕੇ ਸਾਰੀ ਸੰਗਤ ਜਿਹੜੀ ਘੱਗਰ ਤੇ ਨਿਗਾਹ ਰੱਖੀ ਹੋਈ ਆ। ਜਦੋਂ ਆਪਾਂ ਗਲਤ ਵੀਡੀਓ ਬਣਾ ਦਿੰਦੇ ਹਾਂ ਤਾਂ ਉਹ ਸਾਰਾ ਮਾਹੌਲ ਪੈਨਿਕ ਹੋ ਜਾਂਦਾ, ਲੋਕ ਡਰੇ ਡਰ ਜਾਂਦੇ ਨੇ, ਠੀਕ ਆ। ਤੇ ਸੱਚੀ ਤੇ ਸਾਫ਼ ਸੁਥਰੀ ਖਬਰ ਆ ਜਿਹੜੀ ਉਹ ਤੁਸੀਂ ਸਾਂਝੀ ਕਰਿਆ ਕਰੋ, ਐਵੇਂ ਵਿਊਆਂ ਦੇ ਚੱਕਰਾਂ 'ਚ, ਰੀਲਾਂ ਦੇ ਚੱਕਰਾਂ 'ਚ ਲੋਕਾਂ ਨੂੰ ਨਾ ਡਰਾਓ। ਮੇਰੇ ਨਾਲ ਇਲਾਕਾ ਨਿਵਾਸੀ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਸਵੇਰੇ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਜਿਹੜਾ ਬੰਨ ਪੱਕਾ ਕਰਿਆ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਮੇਰੀ ਖਵਾਜਾ ਪੀਰ ਨੂੰ ਬੇਨਤੀ ਆ, ਬਾਬਾ ਜੀ ਮੁੜ ਜੋ, ਦਸ ਦਿਨ ਹੋ ਗਏ, ਦਸ ਦਿਨ ਹੋ ਗਏ ਜੀ ਤੁਹਾਡੀ ਸੇਵਾ ਕਰ ਰਹੇ ਹਾਂ, ਤੁਹਾਡੇ ਚਰਨਾਂ 'ਚ ਬੈਠੇ ਹਾਂ ਅਸੀਂ, ਦਿਨ ਰਾਤ ਤੁਹਾਡੇ ਚਰਨਾਂ 'ਚ ਬੈਠ ਕੇ ਅਸੀਂ ਤੁਹਾਡੀ ਸੇਵਾ ਕਰ ਰਹੇ ਹਾਂ।
ਕਰੋ ਕਿਰਪਾ।
ਸਾਨੂੰ ਥੋੜ੍ਹਾ ਜਿਹਾ ਹੁਣ ਬਖਸ਼ ਦਿਓ ਬਾਬਾ ਜੀ, ਬਹੁਤ ਬਹੁਤ ਤੁਹਾਡੇ ਚਰਨਾਂ 'ਚ ਜਮੀ ਝੁ ਸਿਰ ਝੁਕਾ ਕੇ ਅਸੀਂ ਬੇਨਤੀ ਕਰਦੇ ਹਾਂ। ਸਾਡੇ ਨਾਲ ਇੱਥੇ ਇਲਾਕਾ ਨਿਵਾਸੀ ਮੌਜੂਦ ਨੇ, ਆਪਾਂ ਉਹਨਾਂ ਤੋਂ ਜਿਹੜੇ ਮੌਕੇ ਦੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੀ ਨਾਮ ਆ ਵੀਰੇ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ Badshapura, ਡੇਰਾ ਪਹਾੜਿਆਂ ਵਾਲੇ ਪੈਂਦਾ ਉਰੇ।
ਅੱਛਾ ਜੀ, ਹਾਂਜੀ। ਇਸ ਟਾਈਮ ਆਪਾਂ ਖੜੇ ਹਾਂ, ਜਿਹੜੀ ਉਹ ਲੋਕੇਸ਼ਨ ਦੱਸ ਦਿਓ ਜੀ।
ਇਹ ਲੋਕੇਸ਼ਨ ਵੀਰ ਜੀ Harchandpura ਲਗਭਗ ਜਿਹੜਾ ਘਾਟ ਆ ਉੱਥੇ ਆ ਜੀ।
ਹਾਂਜੀ ਹਾਂਜੀ। ਅੱਛਾ, ਕੀ ਜਦੋਂ ਤੁਸੀਂ ਹਾਲਾਤ ਉਰੇ ਦੇਖੇ, ਕੀ ਹਾਲਾਤ ਸੀ ਜਦੋਂ?
ਹਾਲਾਤ ਤਾਂ ਵੀਰ ਜੀ ਇੱਕ ਤਰੀਕ ਤੋਂ ਹੀ ਮਤਲਬ
ਵੀਰੇ ਇੱਕ ਮਿੰਟ ਵੀਰੇ, ਮੈਂ ਕਹਿੰਦਾ ਤੁਸੀਂ ਲੰਘੀ ਚੱਲੋ ਬਾਈ, ਤੁਸੀਂ ਲੰਘੀ ਚੱਲੋ, ਉਹ ਨਾ ਕਰੋ, ਕੋਈ ਚੱਕਰ ਨਹੀਂ, ਵੀਡੀਓ ਤਾਂ ਬਣਦੀਆਂ ਰਹਿਣਗੀਆਂ, ਤੁਸੀਂ ਸੇਵਾ ਕਰਦੇ ਰਹੋ ਬਾਈ, ਇਹ ਤਾਂ ਬਣਦੀਆਂ ਰਹਿਣਗੀਆਂ ਵੀਡੀਓ ਤਾਂ।
ਲਗਭਗ ਇੱਕ ਤਰੀਕ ਤੋਂ ਹੀ ਬੜੇ ਭਾਵੁਕ ਬਣੇ ਹੋਏ ਨੇ। ਇਹ ਜਿਹੜਾ ਬਹੁਤ ਵੱਡਾ ਇਲਾਕਾ ਜਿਹੜਾ ਇਹ ਆਪਣਾ ਦੇਵੀਗੜ੍ਹ ਤੋਂ ਲੈ ਕੇ ਅਰਨੇਟੂ ਤੱਕ ਮਤਲਬ ਬਹੁਤ ਸਥਿਤੀ ਗੰਭੀਰ ਆ।
ਹਾਂਜੀ ਹਾਂਜੀ ਹਾਂਜੀ
ਜਿਹੜਾ ਸਾਡਾ ਹੱਦ ਪੈਂਦੀ ਆ ਇਹ Harchandpur ਤੋਂ ਲੈ ਕੇ ਮਤਲਬ ਕਿ Badshapura ਦੀ ਹੱਦ ਤੱਕ
ਹਾਂਜੀ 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 ਹਾਂਜੀ
ਬੈਠੇ ਹਾਂ ਅਸੀਂ। ਇੱਥੇ ਲਗਭਗ ਹੀ ਜਿੰਨਾ ਵੀ ਘੱਗਰ ਹੈਗਾ ਸਾਰਾ ਹੀ ਮਤਲਬ ਕਿ ਬਰੋਬਰ ਤਕਰੀਬਨ ਬੰਨ ਹੀ ਬੰਨਾ ਹੋਇਆ।
ਹਾਂਜੀ ਹਾਂ ਹਾਂ ਹਾਂ
ਤੇ ਕਈ ਲੋਕ ਸਿਆਣੇ ਨੇ, ਵਧੀਆ ਨੇ ਵਿਚਾਰੇ, ਜਿਨ੍ਹਾਂ ਨੇ ਆਪਣਾ ਆਪਣੇ ਆਪ ਮਿੱਟੀ ਲਾ ਕੇ ਆਪਣਾ ਜਿਹੜਾ ਮੱਥਾ ਕਹਿ ਦਿੰਦੇ ਆਪਾਂ ਵੀ ਉਹ ਉੱਚਾ ਕੀਤਾ ਹੋਇਆ।
ਹੂੰ ਹਾਂ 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 ਮਜ਼ਬੂਤ ਕਰਿਆ ਹੋਇਆ ਹੈ।
ਲੇਕਿਨ ਕਈ ਗਲਤ ਗਲਤ ਅਨਸਰ ਨੇ ਜਿਨ੍ਹਾਂ ਦਾ ਕਿ ਨਤੀਜਾ ਸਾਰੇ ਇਲਾਕੇ ਨੂੰ ਭੁਗਤਣਾ ਪੈ ਰਿਹਾ।
ਹਾਂਜੀ ਹਾਂਜੀ ਹਾਂਜੀ
ਲਗਭਗ ਇੱਕ ਤਰੀਕ ਤੋਂ ਅਸੀਂ ਵੀਰ ਜੀ ਇੱਥੇ ਲੱਗੇ ਹੋਏ ਹਾਂ।
ਹਾਂਜੀ
ਹੁਣ ਕੱਲ੍ਹ ਇਹ ਸੀਗਾ ਵੀ ਪਿੱਛੋਂ ਫੋਨ ਆਇਆ ਸੀ ਪਾਣੀ ਉਤਰ ਗਿਆ, ਲੇਕਿਨ ਪਾਣੀ ਦਾ ਜਿਹੜਾ ਵਹਾਅ ਆ ਜ਼ਿਆਦਾ, ਸਾਡੀਆਂ ਫਸਲਾਂ ਤੋਂ ਜਿਹੜਾ ਘੱਗਰ ਇਸ ਟਾਈਮ ਵੀ ਲਗਭਗ ਚਾਰ ਫੁੱਟ ਉੱਚਾ ਚੱਲ ਰਿਹਾ।
ਹਾਂਜੀ ਹਾਂਜੀ
ਤੁਸੀਂ ਇਹ ਸੋਚੋ ਵੀ ਚਾਰ ਫੁੱਟ ਉੱਚਾ, ਚਾਰ ਜਾਂ ਪੰਜ ਕਿਲੋਮੀਟਰ ਦਾ ਮਤਲਬ ਕਿ ਇਹ ਬਣਦਾ, ਤੇ ਚਾਰ ਫੁੱਟ ਆਮ ਪੈਲੀ ਨਾਲੋਂ ਉੱਚਾ ਘੱਗਰ ਚੱਲ ਰਿਹਾ।
ਹਾਂਜੀ ਹਾਂਜੀ
ਤੇ ਸੰਗਤ ਨੇ ਇੰਨਾ ਸਹਿਯੋਗ ਕੀਤਾ ਕਿ ਰਾਤ ਦਿਨ ਜਦੋਂ ਵੀ ਮਾੜੀ ਮੋਟੀ ਕਾਲ ਆਉਂਦੀ ਆ, ਜਦੋਂ ਵੀ ਗੁਰਦੁਆਰਾ ਸਾਹਿਬ 'ਚ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਬਾਬਾ ਜੀ ਕਹਿੰਦੇ ਨੇ, ਤਾਂ ਸਾਡੇ ਕਿਸਾਨ ਰੋਜ਼ ਹੀ ਉੱਠ ਪੈਂਦੇ ਨੇ।
ਹਾਂਜੀ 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 ਹਾਂਜੀ
ਚੌਵੀ ਘੰਟੇ ਪਹਿਰਾ।
ਚੌਵੀ ਘੰਟੇ ਪਹਿਰਾ ਜੀ, ਰਾਤੀ ਵੀ ਚਾਰ ਵਜੇ ਤੱਕ ਇੱਥੇ ਪਹਿਰਾ ਸੀਗਾ। ਸਾਢੇ ਪੰਜ ਕੁ ਵਜੇ ਲਗਭਗ ਇਹ ਜਿਹੜਾ ਉਰੋਂ ਹੁਣ ਬੈਠੇ ਆਪਾਂ, ਉਰੋਂ ਨਿਕਲਣਾ ਸ਼ੁਰੂ ਹੋਇਆ।
ਹਾਂ। ਅੱਛਾ ਜੀ।
ਇੱਕ ਘੰਟੇ ਦੇ ਵਿੱਚ ਵਿੱਚ ਸੰਗਤ ਇੰਨੀ ਜ਼ਿਆਦਾ ਪਹੁੰਚ ਗਈ, ਦਸ ਤੋਂ ਪੰਦਰਾਂ ਪੰਦਰਾਂ ਕਿਲੋਮੀਟਰ ਤੱਕ ਸੰਗਤ ਇੰਨੀ ਆ ਗਈ, ਚਾਹ ਲੈ ਕੇ, ਥੈਲੇ ਲੈ ਕੇ, ਮਤਲਬ ਹਰੇਕ ਤਰ੍ਹਾਂ ਦੀ ਸਹੂਲਤ ਲੈ ਕੇ ਪਹੁੰਚ ਗਈ।
ਹਾਂਜੀ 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 ਹਾਂਜੀ।
ਤਾਂ ਇਸ ਇਲਾਕੇ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋਣੋਂ ਸੰਗਤ ਨੇ ਬਚਾ ਲਿਆ ਜੀ।
ਬਚ ਗਿਆ ਜੀ। ਹਾਂਜੀ, ਇਹ ਸੰਗਤ ਦੇ ਕਰਕੇ ਹੀ ਆ ਜਿਹੜਾ ਮੇਰੇ ਖਿਆਲ 'ਚ ਇਹ।
ਹਾਂਜੀ ਹਾਂ, ਇੱਕ ਤਰੀਕ ਤੋਂ ਜੀ, ਇੱਕ ਤਰੀਕ, ਅੱਜ ਗਿਆਰਾਂ ਤਰੀਕ ਹੋ ਗਈ, ਗਿਆਰਾਂ ਦਿਨ ਲਗਾਤਾਰ ਹੋ ਗਏ। ਜਦੋਂ ਵੀ ਮਾੜਾ ਮੋਟਾ ਕੋਈ ਕਹਿੰਦਾ ਵੀ ਭਾਈ ਇੱਥੋਂ ਬੰਨ੍ਹ ਟੁੱਟ ਗਿਆ, ਸੰਗਤ ਉਹਦੀ ਤੁਰ ਪੈਂਦੀ ਆ।
ਹਾਂਜੀ
ਹੁਣ ਵੀ ਲਗਭਗ ਇੱਥੋਂ ਦਸ ਤੋਂ ਬਾਰਾਂ ਕਿਲੋਮੀਟਰ, ਆਪਣੇ ਸੌਰੀ ਅੱਧਾ ਕਿਲੋਮੀਟਰ ਤੋਂ ਸੰਗਤ ਤੁਰ ਕੇ ਆ ਰਹੀ ਆ, ਗੋਡੇ ਗੋਡੇ ਪਾਣੀ ਦੇ ਵਿੱਚੋਂ ਦੀ।
ਹਾਂਜੀ
ਕੋਈ ਉਰੇ ਮੋਟਰਸਾਈਕਲ ਨਹੀਂ ਪਹੁੰਚਦਾ, ਕੋਈ ਟਰੈਕਟਰ ਨਹੀਂ ਪਹੁੰਚਦਾ ਹੈਗਾ।
ਹਾਂਜੀ।
ਸੰਗਤ ਤੁਰ ਕੇ, ਚਾਹ ਵੀ ਦੇਖ ਲਓ ਹੁਣ ਚਾਹ ਵੀ ਆ ਚੁੱਕੀ ਆ।
ਹਾਂ, ਬ ਚਾਹ ਸਾਰਾ ਲੰਗਰ ਪਹੁੰਚ ਗਿਆ ਵੀਰੇ।
ਹਾਂਜੀ, ਹੁਣ ਵੀ ਫੋਨ ਆਇਆ ਕਿ ਲੰਗਰ ਗੁਰੂ ਦੀਆਂ ਫੌਜਾਂ ਲੈ ਕੇ ਆ ਰਹੀਆਂ ਨੇ।
ਹਾਂ, ਇਹ ਦੋਸਤੋ ਜਿਹੜਾ ਲੰਗਰ ਪਹੁੰਚ ਰਿਹਾ,
ਗੁਰੂ ਘਰਾਂ 'ਚ ਗੁਰੂ ਘਰਾਂ 'ਚ ਲੰਗਰ ਬਣ ਬਣ ਕੇ ਆ ਰਿਹਾ ਪੱਕ ਕੇ।
ਗੁਰੂ ਘਰਾਂ ਚੋਂ ਜਿਹੜਾ ਲੰਗਰ ਬਣ ਬਣ ਕੇ ਆ ਰਿਹਾ, ਇਹ ਸਾਡਾ ਬਾਈ ਜਿਹੜੇ ਬੰਦੇ ਉਰੇ ਜ- ਅ, ਸੇਵਾਦਾਰ ਨੇ, ਸੇਵਾ ਕਰ ਰਹੇ ਨੇ, ਬੰਦੇ ਸੇਵਾ ਕਰ ਰਹੇ ਨੇ, ਪਹਿਲਾਂ ਤਾਂ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਜਾ ਜਿਹੜਾ ਸਭ ਤੋਂ ਵੱਡਾ ਧੰਨਵਾਦ ਬਾਈ ਮੈਂ ਸਪੈਸ਼ਲੀ ਕਰਨਾ ਚਾਹੁੰਦਾ ਇਸ ਖਿੱਤੇ ਬਾਰੇ ਜਿਹੜਾ ਕਿਸੇ ਨੇ ਆਵਾਜ਼ ਨਹੀਂ ਚੱਕੀ, ਜਿਹੜੀਆਂ ਆਪਣੇ ਘਰਾਂ 'ਚ ਮਾਮਾ ਭੈਣਾਂ ਬੈਠੀਆਂ ਨੇ, ਲੰਗਰ ਪਕਾ ਰਹੀਆਂ ਨੇ, ਉਹਨਾਂ ਦੀ ਜਿਹੜੀ ਸੇਵਾ ਕਰਕੇ, ਕਿਰਪਾ ਕਰਕੇ ਇੱਥੇ ਬੰਨ ਤੇ ਲੰਗਰ ਪਹੁੰਚਦਾ। ਜਿਹੜੇ ਸਾਡੇ ਸੇਵਾਦਾਰ ਵੀਰੇ ਜਦੋਂ ਵੀ ਫੋਨ ਆਉਂਦਾ ਇੱਕ ਮਿੰਟ 'ਚ ਘੱਗਰ ਤੇ ਪਹੁੰਚ ਜਾਂਦੇ ਨੇ। ਭੁੱਖਣ ਭਾਣੇ ਜਿਵੇਂ ਉੱਠਦੇ ਨੇ ਬਾਈ, ਮੂੰਹ ਨਹੀਂ ਧੋਂਦੇ, ਕਿਉਂਕਿ ਜਿਹੜੀਆਂ ਫਸਲਾਂ ਨੇ ਪੱਕੀਆਂ ਹੋਈਆਂ ਨੇ, ਸਾਰਿਆਂ ਨੂੰ ਫਿਕਰ ਆ, ਅਨਾਜ ਮਰ ਜਾਣਾ, ਸਾਰਾ ਪੰਜਾਬ ਡੁੱਬ ਜਾਣਾ, ਉਹਦੀ ਫਿਕਰ ਆ। ਤੇ ਇੱਕ ਫੋਨ ਤੇ ਹੀ ਜਿਵੇਂ ਦੀ ਜਿਵੇਂ ਉੱਠਦੇ ਨੇ ਉਦਾਂ ਹੀ ਘੱਗਰ ਤੇ ਪਹੁੰਚ ਜਾਂਦੇ ਨੇ। ਪਿੱਛੋਂ ਜਿਹੜਾ ਲੰਗਰ ਆਉਂਦਾ ਉਹ ਸਾਡੀਆਂ ਮਾਮਾ ਭੈਣਾਂ ਹੀ।
ਇਹ ਸਾਰੀ ਸੰਗਤ ਇਹ ਸਾਰੀ ਸੰਗਤ ਵੀਰ ਜੀ ਰਾਤੀ ਬਾਰਾਂ ਵਜੇ ਇੱਥੋਂ ਨਾ ਲਗਭਗ ਵੀਹ ਵੀਹ ਪੱਚੀ ਕਿੱਲੇ ਅਗਲੀ ਸਾਈਡ, ਸਾਢੇ ਬਾਰਾਂ ਇੱਕ ਵਜੇ ਰਾਤੀ ਗਈ ਆ ਸੰਗਤ ਸਾਰੀ।
ਹਾਂਜੀ ਹਾਂਜੀ।
ਬਸ ਹਾਂ, ਦੋ ਢਾਈ ਸੌ ਬੰਦਾ ਸੀਗਾ।
ਦੋ ਸੌ ਬੰਦਾ ਸੀ ਰਾਤ।
ਹਾਂ
ਤੇ ਸਵੇਰੇ ਉੱਠੋ ਸਾਢੇ ਪੰਜ ਵਜੇ ਫੇਰ ਬਾਈ ਜੀ ਫੋਨ ਆ ਗਏ ਕਿ ਬਾਈ ਟੁੱਟ ਗਿਆ।
ਹਾਂ ਹਾਂ।
ਤਾਂ ਸੰਗਤਾਂ ਇਦਾਂ ਹੀ ਜਿੱਦਾਂ ਵੀ ਹੈਗੇ ਸੀ ਆ।
ਸਵੇਰੇ ਪੰਜ ਵਜੇ ਫਿਰ ਬੰਦੇ ਆ ਗਏ।
ਅੱਛਾ ਜੀ।
ਤੇ ਜਿੰਨੀਆਂ ਵੀ ਕਿਸਾਨ ਯੂਨੀਅਨ ਨੇ, ਜਿੰਨੀਆਂ ਘੱਗੇ ਦੀਆਂ, Badshapura ਦੀਆਂ, ਜਿੰਨੇ ਵੀ ਆਪਣੇ ਲਾਗੇ ਲਾਗੇ ਦੂਰ, ਸਾਰੀਆਂ ਸਾਥ ਦੇ ਰਹੀਆਂ ਨੇ।
ਹਾਂ, ਸਾਰੀਆਂ ਸਾਥ ਦੇ ਰਹੀਆਂ ਨੇ। ਅੱਛਾ।
ਸਾਰੇ ਥੈਲੇ ਦੂਰੋਂ ਦੂਰੋਂ ਥੈਲੇ ਪਹੁੰਚਾ ਕੇ, ਮਿੱਟੀ ਦੇ ਭਰ ਕੇ ਬੈਗ ਇੱਥੇ ਪਹੁੰਚਾਏ ਜਾ ਰਹੇ ਨੇ।
ਹਾਂਜੀ ਹਾਂਜੀ।
ਤੇ ਹਜ਼ਾਰਾਂ ਥੈਲਾ ਲੱਗ ਗਿਆ ਤੇ ਕਾਫੀ ਕਿਲੋਮੀਟਰ ਇਹਦਾ ਲਮਸਮ ਕੋਈ ਹਿਸਾਬ ਨਹੀਂ ਹੈਗਾ ਵੀ ਕਿੰਨਾ ਕੁ ਥੈਲਾ ਲੱਗ ਗਿਆ ਇੱਥੇ ਮਿੱਟੀ ਦਾ।
ਹੂੰ। ਸਪੀਡ ਕਿੰਨੀ ਕੁ ਸੀਗੀ ਜਦੋਂ ਬਾਈ ਆਹ ਟੁੱਟਿਆ ਗਾ ਇੱਥੋਂ?
ਬਹੁਤ ਤਗੜੀ ਸਪੀਡ ਸੀ।
ਬਹੁਤ ਤਗੜੀ ਸਪੀਡ ਸੀ ਪਾਣੀ ਦੀ।
ਹੂੰ।
ਇਹ ਆਪਣਾ ਇੱਕ ਕਿਲੋਮੀਟਰ ਦੇ ਅੰਦਰ ਅੰਦਰ ਖੇਤਾਂ ਦੇ ਥੱਲੇ ਥੱਲੇ ਪਾਣੀ ਇੱਕਦਮ ਲੰਘ ਗਿਆ।
ਹਾਂ, ਤੁਸੀਂ ਦੇਖ ਸਕਦੇ ਹੋ, ਮੈਂ ਕਹਿਣਾ ਵੀ ਕੈਮਰਾਮੈਨ ਨੂੰ ਵੀਰੇ ਦਿਖਾ ਸਕਦੇ ਹੋ, ਜੀਰੀਆਂ ਕਿੰਨੀਆਂ ਡੁੱਬ ਗਈਆਂ, ਸ- ਫਸਲਾਂ ਜਿਹੜੀਆਂ ਫਸਲਾਂ ਜਿਹੜੀਆਂ ਲਗਭਗ ਪੱਕੀਆਂ ਪਈਆਂ ਨੇ, ਬਸ ਦਾਣਾ ਪੱਕਣ ਦੀ ਦੇਰ ਆ, ਬੂਰ ਆਇਆ ਪਿਆ।
ਇਹ ਖੇਤਾਂ ਦੇ ਵਿੱਚ ਪਾਣੀ ਦਿਖਾਓ, ਅੱਧ ਤੋਂ ਜ਼ਿਆਦਾ ਪਾਣੀ ਆ ਜੀਰੀ ਦੇ।
ਤੇ ਪਾਣੀ ਤੁਸੀਂ ਦੇਖ ਸਕਦੇ ਹੋ ਜਿਹੜਾ ਬਿਲਕੁਲ ਨੱਕੋ ਨੱਕ ਜਿਹੜੇ ਖੇਤ ਭਰ ਚੁੱਕੇ ਨੇ। ਜਿਹੜੇ ਵੀਰ ਦੀ ਵੀ ਇਹ ਫਸਲ ਹੋਊਗੀ ਬਾਈ, ਦੇਖ ਕੇ ਦੁੱਖ ਤਾਂ ਲੱਗਦਾ ਹੋਊਗਾ, ਪਰ ਉਹ ਸੰਗਤ ਦਾ ਵੀ ਕਿਤੇ ਨਾ ਕਿਤੇ ਧੰਨਵਾਦ ਕਰਦਾ ਹੋਊਗਾ ਵੀ ਸੰਗਤ ਨੇ ਜਿਹੜੀ ਮੇਰੀ ਫਸਲ ਬਚਾ ਲਈ। ਜਿਹੜੇ ਲੋਕ ਘਰੇ ਬਹਿੰਦੇ ਨੇ ਬਾਈ, ਜਦੋਂ ਵੀ ਫੋਨ ਆਉਂਦਾ ਉਹਦੀ ਪਹੁੰਚਿਆ ਕਰੋ ਪੇਜ ਨੂੰ, ਤੁਸੀਂ ਪੇਜ ਤੇ ਨਿਗਾਹ ਰੱਖਿਓ।
ਇੱਕ
ਅਸੀਂ ਜਮੀ ਗਰਾਊਂਡ ਲੈਵਲ ਦੀ ਸੱਚੀ ਤੇ ਸਾਫ਼ ਸੁਥਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦਾ ਰਹਾਂਗੇ।
ਬਾਦਸ਼ਾਹ।